ਇਡ ਸਾਲ ਪਹਿਲਾ ਕੈਨੇਡਾ ਗਏ 30 ਸਾਲਾਂ ਨੌਜਵਾਨ ਦੀ ਕੈਨੇਡਾ ਚ ਹੋਈ ਮੌਤ ਪਰਿਵਾਰ ਦਾ ਸੀ ਇਕਲੌਤਾ ਪੁੱਤਰ ਪਹਿਲਾ ਪਤਨੀ ਗਈ ਸੀ ਕੈਨੇਡਾ 2 ਮਹੀਨੇ ਦਾ ਸੀ ਇੱਕ ਬੇਟਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਕਮ ਦੌਰਾਨ ਹਾਰਟ ਅਟੈਕ ਨਾਲ ਹੋਈ ਮੌਤ ਬਟਾਲਾ ਦੇ ਬੋਲੀ ਇੰਦਰਜੀਤ ਦੇ ਰਹਿਣ ਵਾਲੇ 30 ਸਾਲਾਂ ਨੌਜਵਾਨ ਪ੍ਰਭਜੀਤ ਸਿੰਘ ਦੀ ਕੈਨੇਡਾ ਵਿੱਚ ਕਮ ਦੌਰਾਨ ਹਾਰਟ ਅਟੈਕ ਹੋ ਜਾਣ ਦਾ ਦੁਖਦਾਈ ਸਮਾਚਾਰ ਸਾਹਮਣੇ ਆਇਆ ਹੈ ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ ਪਿਤਾ ਨੇ ਕਰਜ਼ਾ ਚੁੱਕ ਕੇ 2.5 ਸਾਲ ਪਹਿਲਾਂ ਪ੍ਰਭਜੀਤ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਤੇ ਫਿਰ 1.5 ਸਾਲ ਬਾਅਦ ਪ੍ਰਭਜੀਤ ਨੂੰ ਕੈਨੇਡਾ ਭੇਜਿਆ ਕੈਨੇਡਾ ਵਿੱਚ ਹੀ 2 ਮਹੀਨੇ ਪਹਿਲਾਂ ਪ੍ਰਭਜੀਤ ਦੇ ਘਰ ਬੇਟਾ ਹੋਇਆ ਸੀ ਅਜੇ ਪ੍ਰਭਜੀਤ ਦੇ ਬੇਟੇ ਦੇ ਚਾਹ ਅਤੇ ਖੁਸ਼ੀ ਵਿੱਚ ਹੀ ਸੀ ਪਰਿਵਾਰ ਪਰ ਅਣਹੋਣੀ ਵਾਪਰ ਗਈ ਅਤੇ ਮੌਤ ਨੇ ਪ੍ਰਭਜੀਤ ਨੂੰ ਆਪਣੀ ਅਗੋਸ਼ ਵਿੱਚ ਲੈ ਲਿਆ ਪਿੱਛੇ ਹੁਣ ਪਰਿਵਾਰ ਪ੍ਰਭਜੀਤ ਦੀ ਮਰਿਤਕ ਦੇਵ ਭਾਰਤ ਪਰਿਵਾਰ ਕੋਲ ਲੈ ਕੇ ਆਉਣ ਦੀ ਗੁਹਾਰ ਲਗਾ ਰਹੇ ਹਨ ਪ੍ਰਭਜੀਤ ਦੇ ਪਿਤਾ ਖੇਤੀ ਬਾੜੀ ਦਾ ਕੰਮ ਕਰਦੇ ਹਨ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰੇ ਬਰਾਦਰ ਨਾਲ ਹੈ ਤੇ ਪ੍ਰਭੂ ਜੀ ਨਾਲ ਹੁੰਦਾ ਤੇ ਮੈਂ ਆਰਮੀ ਸੀ ਮੈਂ ਪਠਾਨ ਕੋਲ ਜੁਟਿਆ ਮੇਰੇ ਤੇ ਮੈਨੂੰ ਸਵੇਰੇ ਨਾਲ ਫੋਨ ਕੀਤਾ 4:30 ਵਜੇ ਤੇ ਇਦਾਂ ਪ੍ਰੋਬਲਿਟੀ ਦਾਥ ਹੋ ਗਿਆ ਤੇ ਮੈਂ ਕੈਂਡੀਡੇਟ ਘੰਟੇ ਜੇ ਆ ਗਿਆ ਬਾਅਦ ਫਿਰ ਬਾਹਰ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਹੈ ਉੱਥੇ ਹਾਰਟ ਅਟੈਕ ਹੋਇਆ ਉਹ ਤਮਾਚ ਉਹਨਾਂ ਨੇ ਐਮਬੂਲੈਂਸ ਨੂੰ ਲਾਈਆ ਫਰਸਟ ਏਡ ਦਿੱਤਾ ਬਾਅਦ ਸੇ ਫਰਸਟ ਏਡ ਤਮਾਚ ਉਹਨਾਂ ਨੇ ਬਾਅਦ ਸੇ ਕਹਿ ਤਵਾ ਕੇ ਨਹੀਂ ਫਿਰ ਜਤੋ ਗਿਆ ਨਾ ਤੇ ਕਿਰੇ ਦੇ ਇਸ ਕੇਸ ਇਹ ਕੈਨੇਡਾ ਇਸ ਸਰੀਹ ਬੇਨਾ ਦਾ ਆਪਣਾ ਬ੍ਰੈਂਪਟਨ ਹੀ ਬ੍ਰੈਂਪਟਨ ਤੋਂ ਬਾਅਦ ਜਿੱਤੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਸ ਤੋਂ ਬਾਅਦ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਆ ਅਰੇ 2 ਮਹੀਨੇ ਰਹਾ ਤੇ ਉੱਥੋਂ ਫਿਰ ਇਹ ਗਏ ਆ ਥੋੜਾ 2 ਦਿਨ ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਕਿੰਨੇ ਚਿਰ ਹੋ ਗਿਆ ਸੀ ਬਾਦ ਕੀ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਉਹ ਇਹ ਮੰਗ ਕਰ ਦੇਣਗੇ ਉਹਨਾਂ ਦੀ ਡੈੱਡ ਬੋਟੀ ਜਲਦੀ ਤੋਂ ਜਲਦੀ ਆਵੇ ਇੱਥੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਲਾਸਟ ਦਰਸ਼ਨ ਕਰ ਸਕੇ। ਆਪ ਵੀਖਿਆ ਕਿ ਵੀ ਕਰਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ। ਤੇ ਉਹਦੇ ਕਰਕੇ ਕਰਦੇ ਹੁਲਾਸ ਧੰਨਵਾਦੀ ਬਾਹਰ ਗਿਆ ਸੀ। ਤਾਂ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਜੇ ਜਦੋਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ। ਫੜ ਤੜ ਕੇ ਘਰ ਚ ਚਲੋ ਇੰਨੇ ਪੈਸੇ ਨਹੀਂ ਹੁੰਦੇ ਇਦਾਂ ਤਾਂ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਹੈ। ਇਹ ਆਪਣੇ ਵੱਲੋਂ ਤੋਂ ਵਧੀਆ ਕੀਤਾ ਇਹਨਾਂ ਨੂੰ ਕੀ ਪਤਾ ਸੀ ਮਰ ਜਾ ਕੇ ਤਾਂ ਹੋ ਜਾਣਾ ਵਾ ਇਹ ਕੀ ਜੈਲ ਆ ਗਿਆ ਕਿੱਥੇ ਗਿਆ ਸੀ ਇਹ ਕੈਨੇਡਾ ਗਿਆ ਸੀ ਸਰੀ ਇਸ ਤਰ੍ਹਾਂ ਦਾ ਹੋਇਆ ਇਹਨਾਂ ਨੂੰ ਇਹ ਹਾਰਟ ਅਟੈਕ ਹੋ ਕੰਮ ਕਰਦਿਆਂ ਕਿਤੇ ਦਰਦ ਹੋਈ ਆ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਡੈਥ ਹੋ ਗਈ ਸੀ ਇਨਰਚ ਹੋ ਗਿਆ ਬਾਅਦ ਕੇ ਇਹ ਇੱਕ ਸਾਲ ਹੋ ਗਿਆ ਕੱਲਾ ਕੱਲਾ ਪੁੱਛਣਾ ਹੈ ਹਾਂਜੀ ਕੱਲਾ ਹੀ ਕੱਲਾ ਸੀ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਇਹ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਨ ਹੈ ਮਤਲਬ ਉਹਦੀ ਡੈੱਡ ਬਾਡੀ ਜਿਹੜੀ ਉਹ ਲਿਓਨ ਚ ਮਦਦ ਕੀਤੀ ਜਾਵੇ